ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਪੈਕ ਤਿਆਰ ਤਿਆਰ ਕਰਾਂਗੇ ਟਮਾਟਰ ਦਾ। ਦੇਖੋ, ਟਮਾਟਰ ਦਾ ਪਲਪ ਤੁਸੀਂ ਐਵੇਂ ਕੱਢ ਲੈਣਾ ਆ। ਜਦੋਂ ਤੁਸੀਂ ਤੁਰੰਤ ਕੱਢੋਗੇ ਫਿਰ ਹੀ ਤੁਸੀਂ ਪੈਕ ਬਣਾਉਣਾ। ਇਹ ਤੁਹਾਡੇ ਫੇਸ ਦੇ ਉੱਪਰੋਂ ਜੋ ਵੀ ਦਾਗ ਧੱਬੇ ਨੇ ਉਹ ਬਿਲਕੁਲ ਰਿਮੂਵ ਕਰੇਗਾ, ਐਂਟੀ ਏਜਿੰਗ ਦਾ ਕੰਮ ਕਰੇਗਾ ਜੀ, ਰਿੰਕਲ ਨੂੰ ਰਿਮੂਵ ਕਰੇਗਾ। ਜੇ ਤੁਹਾਡੇ ਫੇਸ ਦੇ ਉੱਪਰ ਪਿੰਪਲ, ਐਕਨੇ ਦੇ ਨਿਸ਼ਾਨ ਨੇ, ਉਹਨਾਂ ਨੂੰ ਵੀ ਰਿਮੂਵ ਕਰੇਗਾ ਜੀ। ਇਹ ਸਕਿਨ ਨੂੰ ਵਾਈਟ ਕਰੇਗਾ ਔਰ ਲਾਈਟ ਬਰਾਈਟ ਬਣਾਵੇਗਾ। ਇਹਦੇ ਵਿੱਚ ਅਸੀਂ ਹੁਣ ਜਿੰਨਾ ਸਾਨੂੰ ਚਾਹੀਦਾ ਅਸੀਂ ਓਨਾ ਕੁ ਲੈਣਾ ਆ, ਜ਼ਿਆਦਾ ਨਹੀਂ ਅਸੀਂ। ਪਹਿਲਾਂ ਤੁਸੀਂ ਪਾ ਕੇ ਦੇਖ ਲਓ। ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਜੀ ਚੰਦਨ ਪਾਊਡਰ। ਚੰਦਨ ਪਾਊਡਰ ਵੀ ਸਕਿਨ ਨੂੰ ਵਾਈਟ ਕਰੇਗਾ, ਜੋ ਵੀ ਤੁਹਾਡੇ ਫੇਸ ਦੇ ਉੱਪਰ ਦਾਗ ਧੱਬੇ ਨੇ ਉਹਨੂੰ ਰਿਮੂਵ ਕਰੇਗਾ ਜੀ। ਹੁਣ ਅਸੀਂ ਲੈਮਨ ਐਡ ਕਰਾਂਗੇ। ਆਇਲੀ ਸਕਿਨ ਵਾਲੇ ਵੀ ਲਗਾ ਸਕਦੇ ਨੇ ਜੀ ਪੈਕ। ਇਹ ਜੋ ਵੀ ਕਾਲਾਪਨ, ਟੈਨਿੰਗ ਹੈ ਤੁਹਾਡੇ ਫੇਸ ਦੇ ਉੱਪਰ, ਉਸ ਨੂੰ ਰਿਮੂਵ ਕਰੇਗਾ। ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਬੇਸਨ, ਗ੍ਰਾਮ ਫਲਾਰ। ਇਹ ਵੀ ਸਾਡੇ ਸਕਿਨ ਦੇ ਉੱਪਰੋਂ ਜੋ ਵੀ ਦਾਗ ਧੱਬੇ ਨੇ, ਜੋ ਟੈਨਿੰਗ ਹੈ, ਉਸ ਨੂੰ ਰਿਮੂਵ ਕਰ ਦਿੰਦਾ। ਅਸੀਂ ਪੂਰਾ ਹੀ ਪਾ ਲੈਂਦੇ ਇਹਦੇ ਵਿੱਚ, ਤੁਸੀਂ ਦੇਖ ਕੇ ਪਾ ਲੈਣਾ। ਬਹੁਤ ਹੀ ਵਧੀਆ ਪੈਕ ਹੈ ਜੀ। ਤੁਸੀਂ ਕਿਤਿਓਂ ਵੀ ਆਉਂਦੇ ਜੇ ਜਾਂ ਤੁਸੀਂ ਕਿਤੇ ਜਾਣਾ ਆ, ਪਹਿਲਾਂ ਇਸ ਨੂੰ ਟਰਾਈ ਕਰ ਲਓ, ਇੱਕ ਵਾਰ ਲਗਾ ਕੇ ਦੇਖੋ, ਰਿਜ਼ਲਟ ਬਹੁਤ ਵਧੀਆ ਆਵੇਗਾ ਇਹਦਾ। ਇੱਕ ਤਾਂ ਤੁਹਾਡੀ ਬਲੀਚ ਹੋ ਜਾਏਗੀ। ਇਹਦੇ ਵਿੱਚ ਪਾਇਆ ਹੋਇਆ ਲੈਮਨ, ਟਮਾਟਰ ਪਾਇਆ ਹੋਇਆ, ਵਿਟਾਮਿਨ ਸੀ ਦੋਵਾਂ ਚੀਜ਼ਾਂ 'ਚ ਹੈ। ਦੋਵੇਂ ਤੁਹਾਡੇ ਬਲੀਚ ਕਰਨਗੇ ਫੇਸ ਨੂੰ ਤੇ ਲਾਈਟ ਕਰਨਗੇ ਤੁਹਾਡੇ ਫੇਸ ਨੂੰ। ਜੋ ਵੀ ਕਾਲੇ ਦਾਗ ਧੱਬੇ ਨੇ ਤੁਹਾਡੇ ਫੇਸ ਦੇ ਉੱਪਰ ਬਿਲਕੁਲ ਰਿਮੂਵ ਹੋਣਗੇ। ਟਮਾਟਰ ਦਾ ਥੋੜ੍ਹਾ ਰਹਿ ਗਿਆ ਸੀ ਵਿੱਚ, ਕਿਉਂਕਿ ਫਿਰ ਆਪਾਂ ਫੇਸ 'ਤੇ ਲਗਾਵਾਂਗੇ ਨਾ, ਥੋੜ੍ਹੀ ਫਿਰ ਰੁਕਾਵਟ ਆਉਂਦੀ ਹੈ ਵਿੱਚ। ਥੋੜ੍ਹਾ ਸੋਫਟ ਬਣਾਉਣਾ ਚਾਹੀਦਾ ਹੈ ਪੈਕ ਨੂੰ। ਚੰਗੀ ਤਰ੍ਹਾਂ ਮਿਲਾਓ ਤੁਸੀਂ ਸਾਰੀਆਂ ਚੀਜ਼ਾਂ ਨੂੰ। ਬੇਸਨ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬੇਸਨ ਨੂੰ ਤਾਂ ਤੁਸੀਂ ਡੇਲੀ ਵੀ ਆਪਣੇ ਫੇਸ ਦੇ ਉੱਪਰ ਲਗਾ ਲਓ ਤਾਂ ਬਿਲਕੁਲ ਤੁਹਾਡੇ ਜੋ ਵੀ ਫੇਸ ਦੇ ਉੱਪਰ ਦਾਗ ਧੱਬੇ ਨੇ ਬਿਲਕੁਲ ਰਿਮੂਵ ਹੋ ਜਾਣੇ ਆ। ਡੇਲੀ ਕੋਈ ਨਾ ਕੋਈ ਪੈਕ ਲਗਾਉਂਦੇ ਰਿਹਾ ਕਰੋ ਘਰ ਵਿੱਚ ਤੁਸੀਂ। ਸਾਰੀਆਂ ਘਰ ਦੀਆਂ ਹੀ ਚੀਜ਼ਾਂ ਨੇ, ਨੈਚੁਰਲ ਚੀਜ਼ਾਂ ਨੇ, ਨੈਚੁਰਲ ਹੀ ਬਿਊਟੀ ਆਏਗੀ ਇਹਦੇ ਨਾਲ। ਬਾਹਰ ਦੀਆਂ ਚੀਜ਼ਾਂ ਨਾਲੋਂ ਤੁਸੀਂ ਘਰ ਦੀਆਂ ਚੀਜ਼ਾਂ ਜ਼ਿਆਦਾ ਯੂਜ਼ ਕਰਿਆ ਕਰੋ। ਜੇ ਤੁਹਾਨੂੰ ਲੈਮਨ ਨਹੀਂ ਸੂਟ ਕਰਦਾ ਤਾਂ ਤੁਸੀਂ ਦਹੀਂ ਵੀ ਵਿੱਚ ਪਾ ਸਕਦੇ ਜੇ, ਦਹੀਂ ਪਾ ਲਓ ਥੋੜ੍ਹਾ। ਆਇਲੀ ਸਕਿਨ ਵਾਲੇ ਲੈਮਨ ਤਾਂ ਜ਼ਰੂਰ ਪਾਉਣਗੇ। ਚੰਗੀ ਤਰ੍ਹਾਂ ਹੁਣ ਅਸੀਂ ਮਿਲਾ ਲਿਆ। ਹੁਣ ਤੁਸੀਂ ਕੀ ਕਰਨਾ, ਤੁਸੀਂ ਪਹਿਲਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ ਹੈ, ਫੇਸ ਵਾਸ਼ ਕੀਤਾ ਹੋਣਾ ਚਾਹੀਦਾ। ਫਿਰ ਤੁਸੀਂ ਆਪਣੇ ਕੱਚੇ ਦੁੱਧ ਦੇ ਨਾਲ, ਜਿਵੇਂ ਮੈਂ ਰੋਜ਼ ਹੀ ਤੁਹਾਨੂੰ ਦੱਸਦੀ ਹਾਂ ਡੇਲੀ, ਕਿ ਕੋਟਨ ਦੇ ਨਾਲ ਡਿਪ ਕਰਕੇ ਕੱਚੇ ਦੁੱਧ ਨੂੰ ਦੋ ਤਿੰਨ ਵਾਰ ਆਪਣੇ ਫੇਸ ਦੇ ਉੱਪਰੋਂ ਚੰਗੀ ਤਰ੍ਹਾਂ ਸਾਫ਼ ਕਰਨਾ ਆਪਣੇ ਫੇਸ ਨੂੰ, ਤਾਂ ਜੋ ਤੁਹਾਡੇ ਓਪਨ ਪੋਰਸ ਦੇ ਵਿੱਚ ਗੰਦਗੀ ਵੀ ਰਹਿ ਜਾਂਦੀ ਹੈ ਨਾ। ਫੇਸ ਵਾਸ਼ ਅਸੀਂ ਕਰਦੇ ਵੀ ਹਾਂ, ਫਿਰ ਵੀ ਸਾਡੇ ਦੇਖਿਓ ਤੁਸੀਂ, ਜਿਵੇਂ ਕੱਚੇ ਦੁੱਧ ਨਾਲ ਤੁਸੀਂ ਕੋਟਨ ਨੂੰ ਕਰੋਗੇ, ਕਿਵੇਂ ਬਲੈਕ ਹੋ ਜਾਂਦੀ ਆ ਕੋਟਨ। ਇਸ ਕਰਕੇ ਮੈਂ ਬੋਲਦੀ, ਦੋ ਤਿੰਨ ਵਾਰ ਡਿੱਪ ਕਰਕੇ ਨਾ ਕੱਚੇ ਦੁੱਧ ਵਿੱਚ ਤੁਸੀਂ ਆਪਣੇ ਫੇਸ ਨੂੰ ਕਲੀਨ ਕਰਿਆ ਕਰੋ, ਫਿਰ ਹੀ ਤੁਸੀਂ ਪੈਕ ਜਾਂ ਤੁਸੀਂ ਫੇਸ਼ੀਅਲ ਕਰਨੀ ਹੈ, ਫਿਰ ਹੀ ਕਰਿਆ ਕਰੋ, ਤੇ ਜ਼ਿਆਦਾ ਤੁਸੀਂ ਸ਼ਾਮ ਨੂੰ ਹੀ ਕਰਨੀ ਆ। ਅਸੀਂ ਫਿਰ ਆਪਣੇ ਫੇਸ ਦੇ ਉੱਪਰ ਇਹਨੂੰ ਅਪਲਾਈ ਕਰ ਦੇਣਾ। ਦੋ ਮਿੰਟ ਦੀ ਮਸਾਜ ਦੇਣੀ ਹੈ ਸੌਫਟ ਹੱਥਾਂ ਦੇ ਨਾਲ, ਜ਼ਿਆਦਾ ਰਗੜਨਾ ਨਹੀਂ ਆ। ਜੋ ਵੀ ਤੁਹਾਡੇ ਫੇਸ ਤੇ ਹੈਗੇ ਨਾ ਪਿੰਪਲ, ਐਕਨੇ ਦੇ ਨਿਸ਼ਾਨ ਹੈ, ਕਾਲਾਪਨ ਆ ਗਿਆ, ਟੈਨਿੰਗ ਆ ਗਈ ਹੈ, ਉਸ ਨੂੰ ਰਿਮੂਵ ਕਰੇਗਾ ਇਹ। ਬਿਲਕੁਲ ਤੁਹਾਡੀ ਸਕਿਨ ਨੂੰ ਲਾਈਟ ਕਰੇਗਾ। ਇੱਕ ਵਾਰ ਲਗਾਉਣ ਦੇ ਨਾਲ ਨਹੀਂ ਹੋਵੇਗੀ ਕਿ ਮੈਂ ਜਿਵੇਂ ਵੀਡੀਓ ਬਣਾਉਂਦੇ ਲੋਕੀ ਕਿ ਇੱਕ ਵਾਰ ਲਗਾਓ ਤੇ ਚੁਟਕੀਆਂ 'ਚ ਹੀ ਰੰਗ ਗੋਰਾ ਹੋ ਜਾਏਗਾ ਜੀ। ਤੁਹਾਡਾ ਚੁਟਕੀਆਂ 'ਚ ਨਹੀਂ ਹੋਵੇਗਾ, ਤੁਸੀਂ ਇਹਨੂੰ ਲਗਾਤਾਰ ਲਗਾਓਗੇ ਤਾਂ ਫਿਰ ਹੀ ਹੋਵੇਗਾ ਜੀ। ਲਗਾਤਾਰ ਲਗਾਉਣ ਦੇ ਨਾਲ ਹੋਵੇਗਾ, ਇੱਕ ਦਿਨ ਲਾਇਆ ਕੁਛ ਨਹੀਂ ਹੋ ਜਾਣਾ। ਨੈਚੁਰਲ ਚੀਜ਼ਾਂ ਇਹ ਥੋੜ੍ਹਾ ਟਾਈਮ ਲੈਂਦੀਆਂ ਨੇ, ਇਹਦਾ ਕੋਈ ਨੁਕਸਾਨ ਨਹੀਂ ਹੈ ਜੀ। ਸਾਰੀਆਂ ਘਰ ਦੀਆਂ ਚੀਜ਼ਾਂ ਨੇ, ਤੁਸੀਂ ਡੇਲੀ ਵੀ ਕਰ ਸਕਦੇ ਜੇ। ਜਿਵੇਂ ਅਸੀਂ ਬੇਸਣ ਨੂੰ, ਕੱਚੇ ਦੁੱਧ ਨੂੰ ਡੇਲੀ ਫੇਸ ਵਾਸ਼ ਕਰਦੇ ਆ ਨਾ, ਡੇਲੀ ਫੇਸ ਵਾਸ਼ ਕਰਿਆ ਕਰੋ ਤੁਸੀਂ ਕੱਚੇ ਦੁੱਧ ਤੇ ਬੇਸਣ ਨਾਲ, ਰਿਜ਼ਲਟ ਬਹੁਤ ਵਧੀਆ ਆਵੇਗਾ। ਐਵੇਂ ਤੁਸੀਂ ਦੋ ਮਿੰਟ ਦੀ ਮਸਾਜ ਦੇਣੀ ਆ। ਦੋ ਮਿੰਟ ਤੋਂ ਬਾਅਦ ਤੁਸੀਂ ਪੰਦਰਾਂ ਮਿੰਟ ਲੱਗਾ ਰਹਿਣ ਦੇਣਾ ਆਪਣੇ ਫੇਸ ਦੇ ਉੱਪਰ। ਇੱਕ ਤਾਂ ਬਲੀਚ ਹੋ ਜਾਏਗੀ, ਇੱਕ ਪੈਕ ਹੋ ਗਿਆ, ਦੋਨੋਂ ਚੀਜ਼ਾਂ ਹੋ ਗਈਆਂ ਤੁਹਾਡੀਆਂ। ਲੈਮਨ ਤੇ ਟਮਾਟੋ ਪਾਇਆ, ਸਕਿਨ ਨੂੰ ਵਾਈਟ ਕਰੇਗਾ ਤੁਹਾਡੀ ਨੂੰ। ਤੇ ਸ਼ਾਮਾਂ ਨੂੰ ਲਗਾਉਣਾ ਹੈ ਤੁਸੀਂ, ਸ਼ਾਮਾਂ ਨੂੰ ਲਗਾਵਾਂਗੇ ਰਿਜ਼ਲਟ ਵਧੀਆ ਆਉਂਦਾ ਹੈ ਜੀ। ਸਾਰੀਆਂ ਮੇਰੀਆਂ ਭੈਣਾਂ ਇਹ ਗੱਲ ਨੋਟ ਕਰ ਲਿਆ ਕਰੋ, ਸ਼ਾਮਾਂ ਨੂੰ ਲਗਾਇਆ ਕਰੋ ਤੁਸੀਂ। ਸ਼ਾਮਾਂ ਨੂੰ ਦੇਖਿਓ ਲਗਾਓਗੇ ਤਾਂ ਰਿਜ਼ਲਟ, ਤੁਸੀਂ ਸਵੇਰੇ ਉੱਠੋਗੇ ਤਾਂ ਕਿੰਨਾ ਤੁਹਾਡਾ ਫੇਸ ਗਲੋ ਕਰਨਾ, ਕੋਈ ਪਿੰਪਲ ਐਕਨੇ ਦੇ ਨਿਸ਼ਾਨ ਨਹੀਂ ਰਹਿਣੇ ਹੈਗੇ। ਜੇ ਤੁਸੀਂ ਲਗਾਤਾਰ ਫੇਸ ਤੇ ਕੁਝ ਨਾ ਕੁਝ ਪੈਕ ਲਗਾਉਂਦੇ ਰਹੋਗੇ ਨਾ, ਤੇ ਰਿਜ਼ਲਟ ਵੀ ਵਧੀਆ ਆਵੇਗਾ, ਰਿੰਕਲ ਵੀ ਰਿਮੂਵ ਹੋਣਗੇ, ਸਕਿਨ ਨੂੰ ਟਾਈਟ, ਸਕਿਨ ਟਾਈਟ ਹੋਵੇਗੀ ਤੁਹਾਡੀ। ਐਵੇਂ ਤੁਸੀਂ ਦੋ ਮਿੰਟ ਦੀ ਮਸਾਜ ਕਰਨੀ ਆ, ਫਿਰ ਅਸੀਂ ਇਹਦੇ ਉੱਪਰ ਇੱਕ ਲੇਅਰ ਹੋਰ ਲਗਾ ਦਾਂਗੇ। ਥੋੜ੍ਹੀ ਮੋਟੀ ਜਿਹੀ ਲੇਅਰ ਲਗਾ ਕੇ ਨਾ, ਚੰਦਨ ਪਾਊਡਰ ਨੇ ਤੁਹਾਡੇ ਫੇਸ ਨੂੰ ਬਹੁਤ ਹੀ ਲਾਈਟ ਕਰਨਾ, ਖੁਸ਼ਬੂ ਬਹੁਤ ਵਧੀਆ ਆਉਂਦੀ ਚੰਦਨ ਪਾਊਡਰ ਦੀ। ਐਵੇਂ ਤੁਸੀਂ ਨਾ ਫੇਸ ਦੇ ਉੱਪਰ ਲਗਾ ਲੈਣਾ ਪੰਦਰਾਂ ਮਿੰਟ ਵਾਸਤੇ। ਪੰਦਰਾਂ ਮਿੰਟ ਲਗਾ ਕੇ ਤੁਸੀਂ ਰੈਸਟ ਕਰਨੀ, ਗੱਲਾਂ ਬਾਤਾਂ ਨਹੀਂ ਕਰਨੀਆਂ, ਤਾਂ ਜੋ ਰਿੰਕਲ ਪੈਣ ਲੱਗਣਗੇ। ਤੁਸੀਂ ਰੈਸਟ ਕਰਨੀ, ਆਪਣੇ ਫੇਸ ਨੂੰ ਰੈਸਟ ਦਿਓ, ਸ਼ਾਮ ਨੂੰ ਹੀ ਕਰਨਾ ਆ। ਪੰਦਰਾਂ ਮਿੰਟਾਂ ਬਾਅਦ ਤੁਸੀਂ ਹੱਥਾਂ ਨੂੰ ਥੋੜ੍ਹਾ ਗਿੱਲਾ ਕਰਕੇ ਡਾਇਰੈਕਟ ਨਹੀਂ ਉਤਾਰਨਾ, ਦੋ ਮਿੰਟ ਦੀ ਮਸਾਜ ਦੇ ਕੇ ਲਾਈਟ ਹੈਂਡ ਨਾਲ ਫਿਰ ਹੀ ਆਪਣੇ ਪੈਕ ਨੂੰ ਉਤਾਰਿਆ ਕਰੋ ਤੇ ਰਿਜ਼ਲਟ ਬਹੁਤ ਵਧੀਆ ਆਏਗਾ। ਠੰਡੇ ਪਾਣੀ ਨਾਲ ਆਪਣੇ ਫੇਸ ਨੂੰ ਵਾਸ਼ ਕਰ ਲੈਣਾ ਸੌਫਟ ਹੱਥਾਂ ਨਾਲ ਦੋ ਮਿੰਟ ਦੀ ਮਸਾਜ ਦੇ ਕੇ, ਤੇ ਤੁਸੀਂ ਜੋ ਮਰਜ਼ੀ ਬਾਅਦ ਵਿੱਚ ਲਗਾ ਸਕਦੇ ਜੇ, ਜੋ ਵੀ ਤੁਹਾਨੂੰ ਠੀਕ ਲੱਗਦਾ ਹੈ ਜੀ, ਜਿਵੇਂ ਤੁਹਾਡੀ ਸਕਿਨ ਟਾਈਪ ਆ, ਆਲ ਸਕਿਨ ਟਾਈਪ ਜੋ ਵੀ ਕਰ ਸਕਦੇ ਜੇ ਤੁਸੀਂ ਲਗਾਉਣਾ ਆ। ਕੋਕੋਨਟ ਆਇਲ ਲਗਾ ਲਓ, ਇਹ ਆਲ ਸਕਿਨ ਟਾਈਪ ਵਾਸਤੇ ਫੇਸ ਪੈਕ ਬਣਾਇਆ ਹੋਇਆ, ਜਿਹੜਾ ਮਰਜ਼ੀ ਲਗਾ ਸਕਦਾ, ਕੋਈ ਏਜ ਦਾ ਨਹੀਂ ਹੈਗਾ ਇਹਦੇ ਵਿੱਚ ਕਿ ਇਹ ਏਜ ਵਾਲੇ ਅਸੀਂ ਨਹੀਂ ਲਗਾ ਸਕਦੇ।
ਦੋਨੋਂ ਲਗਾ ਸਕਦੇ, ਫੀਮੇਲ ਮੇਲ ਦੋਨੋਂ ਲਗਾ ਸਕਦੇ ਆ ਜੀ। ਜਿਨ੍ਹਾਂ ਦੇ ਟੈਨਿੰਗ ਹੋਈ, ਕਾਲਾਪਨ ਬਹੁਤ ਹੈ, ਅਨਈਵਨ ਸਕਿਨ ਆ, ਬਿਲਕੁਲ ਠੀਕ ਹੋ ਜਾਏਗੀ। ਇਹ ਪੈਕ ਤੁਸੀਂ ਲਗਾ ਕੇ ਦੇਖੋ, ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਆ ਤੇ ਰਿਜ਼ਲਟ ਬਹੁਤ ਹੀ ਵਧੀਆ ਆਵੇਗਾ ਜੀ। ਟਮਾਟਰ ਪਾਇਆ ਹੋਇਆ, ਲੈਮਨ ਪਾਇਆ ਹੋਇਆ, ਸਾਰੀਆਂ ਚੀਜ਼ਾਂ ਬੈਸਟ ਨੇ ਜੀ। ਤੁਸੀਂ ਲਗਾ ਕੇ ਪੰਦਰਾਂ ਮਿੰਟ ਬਾਅਦ ਵਾਸ਼ ਕਰ ਲਓ ਤੇ ਫਿਰ ਤੁਸੀਂ ਆਪਣਾ ਫੇਸ ਮਾਰਨਿੰਗ ਦੇਖਿਓ, ਸ਼ਾਮ ਨੂੰ ਕਰਿਓ ਤੇ ਮਾਰਨਿੰਗ ਦੇਖਿਓ ਕਿੰਨਾ ਰਿਜ਼ਲਟ ਆਣਾ, ਕਿੰਨਾ ਗਲੋ ਆਵੇਗਾ ਤੁਹਾਡੇ ਫੇਸ ਦੇ ਉੱਪਰ। ਜੋ ਵੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you ਜੀ।